ਸਪੀਕਰ ਨੂੰ ਬੁਲਾਉਣਾ ਚਾਹੁੰਦਾ। ਤੇ ਅਗਲੇ ਸਾਡੇ ਸਪੀਕਰ ਭੈਣ ਜੀ Manpreet Kaur Ruby ਹੈ। ਤੇ ਉਹਨਾਂ ਨੇ ਪਹਿਲਾਂ ਤਾਂ ਉਹਨਾਂ ਦਾ ਕਰੀਅਰ 30, 35, 35, 40 ਸਾਲ ਕਰੀਅਰ ਆਪਣੇ ਵੱਖਰੇ ਵੱਖਰੇ ਥਾਵਾਂ ਤੇ ਸੀ। ਤੇ ਉਹ CR manager retire ਹੋਣ ਤੋਂ ਬਾਅਦ ਫਿਰ ਕਾਫੀ ਇਹਨਾਂ ਦਾ ਰੁਚੀ ਗੁਰਬਾਣੀ ਵਾਲੇ ਪਾਸੇ ਹੋ ਗਈ। ਤੇ ਪਿਛਲੇ 2-3 ਸਾਲਾਂ ਤੋਂ ਇਹ ਗੁਰਬਾਣੀ ਸੈਸ਼ਨਸ ਹੋਸਟ ਕਰ ਰਹੇ ਆ, ਜ਼ੂਮ ਸੈਸ਼ਨਸ। ਤੇ ਖਾਸ ਕਰਕੇ ਇਹਨਾਂ ਦੇ ਪਰਮਵੀਰ ਸਿੰਘ ਜੀ ਸਾਹਨੀ ਦੇ ਨਾਲ ਆਪਣਾ ਅਮਰਨਾਥ ਦੇ ਸੈਸ਼ਨ ਦੇ ਵਿੱਚ ਇਹ ਹੋਸਟ ਹੁੰਦੇ ਆ। ਤੇ ਇਹ ਇਹਨਾਂ ਦਾ ਇੱਕ ਹੋਰ ਫੋਕਸ ਹੈ, ਉਹ ਹੈ ਕਿ ਡਿਸਅਪੀਅਰਿੰਗ ਪੰਜਾਬੀ ਵਰਡਸ। ਸਾਡੇ ਪੰਜਾਬੀ ਵਿੱਚ ਬਹੁਤ ਜ਼ਿਆਦਾ ਸ਼ਬਦ ਆ ਰਹੇ ਆ ਜਿਹੜੇ ਪੰਜਾਬੀ ਨੂੰ ਛੱਡ ਕੇ ਤੇ ਦੂਸਰੀਆਂ ਭਾਸ਼ਾ ਤੋਂ ਆ ਰਹੇ ਆ, ਤੇ ਉਹਨਾਂ ਸ਼ਬਦਾਂ ਨੂੰ ਮੁੜ ਕੇ ਪੰਜਾਬੀ ਦੇ ਅਸਲੀ ਸ਼ਬਦਾਂ ਨੂੰ ਮੁੜ ਕੇ ਦੁਨੀਆ ਦੇ ਵਿੱਚ ਪ੍ਰਸਾਰਿਤ ਕਰ ਰਹੇ ਆ। ਜਿਵੇਂ ਕਿ ਸੁਨੇਹਾ ਅੱਜ ਕੱਲ੍ਹ ਸੰਦੇਸ਼ਾ ਹੀ ਹੋ ਗਿਆ, ਸ਼ਨੀਚਰਵਾਰ ਅੱਜ ਕੱਲ੍ਹ ਸ਼ਨੀਵਾਰ ਹੀ ਹੋ ਗਿਆ, ਤੇ ਸ੍ਰੀ ਅੱਜ ਕੱਲ੍ਹ ਸ਼੍ਰੀ ਹੋ ਗਿਆ, ਤੇ ਹੋਰ ਕਈ ਇੱਦਾਂ ਦੇ ਸ਼ਬਦ ਹੈਗੇ ਆ ਜਿਨ੍ਹਾਂ ਨੂੰ ਇਹ ਆਪਣੇ ਮੁੜ ਕੇ ਪੰਜਾਬੀ ਦੇ ਸ਼ਬਦਾਂ ਨੂੰ ਲਿਆ ਰਹੇ ਆ। ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਭੈਣ ਜੀ Manpreet Kaur Ruby ਹੁਣ ਅੱਜ ਦੇ ਸਬਜੈਕਟ ਤੇ ਵਿਚਾਰ ਸਾਂਝੇ ਕਰਨਗੇ। ਭੈਣ ਜੀ ਮਨਪ੍ਰੀਤ ਕੌਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਮੇਰੀ ਆਵਾਜ਼ ਆ ਰਹੀ ਹੈ?
ਹਾਂਜੀ, ਬਿਲਕੁਲ ਆ ਰਹੀ।
ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਸਭਨਾਂ ਦਾ। ਤੇ ਬਹੁਤ ਵਧੀਆ ਡੂੰਘਾ ਵਿਸ਼ਾ ਹਮੇਸ਼ਾ ਹੀ ਤੁਸੀਂ ਲੈ ਕੇ ਆਉਂਦੇ ਹੋ। ਐਤਕੀ ਵੀ ਵਿਸ਼ਾ ਬਹੁਤ ਡੂੰਘਾ ਹੈ। ਤੇ ਮੈਂ ਸਮਾਂ ਨਾ ਲੈਂਦੇ ਹੋਏ ਬਹੁਤਾ ਆਪਣੀ ਗੱਲ ਸ਼ੁਰੂ ਕਰਦੀ ਹਾਂ। ਬਾਬਾ ਨਾਨਕ ਜੀ ਨੇ ਸਾਨੂੰ ਸ਼ਬਦ ਗੁਰੂ ਦੇ ਲੜ ਲਾਇਆ, ਕਿਉਂਕਿ ਉਹਨਾਂ ਦਾ ਜੋ ਆਪਣੇ ਬਚਨ ਸਨ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਤੇ ਸ਼ਬਦ ਕੀ ਹੈ, ਮੇਰੇ ਵੀਰ ਜੀ ਹੁਣੇ ਵੀਰ ਕੁਲਵੰਤ ਸਿੰਘ ਜੀ ਬਹੁਤ ਸੋਹਣਾ ਕਲੀਅਰ ਕਰਕੇ ਗਏ ਕਿ ਸ਼ਬਦ ਕੀ ਹੈ, ਸ਼ਬਦ ਤੋਂ ਉਤਪਤੀ ਹੈ। ਤੇ ਅਸੀਂ ਕਿੱਧਰ ਤੁਰੇ ਹਾਂ, ਸਾਨੂੰ ਇਹ ਸੋਚਣ ਦੀ ਲੋੜ ਹੈ। ਹੁਣ ਅੱਜ ਦਾ ਸਾਡਾ ਵਿਸ਼ਾ ਹੈ, ਮੈਂ ਸ਼ਬਦ ਗੁਰੂ ਦਾ ਸਿੱਖ ਹਾਂ ਕਿ ਨਹੀਂ, ਜੇ ਨਹੀਂ ਤੇ ਕਿਉਂ ਨਹੀਂ? ਸਿੱਖ ਦਾ ਅਰਥ ਜੇਕਰ ਅਸੀਂ ਦੇਖੀਏ ਤੇ ਅੱਜ ਲੋਕੀ ਸਿੱਖ ਮਾਨੇ ਸਮਝ ਲੈਂਦੇ ਨੇ ਦਸਤਾਰ ਬੱਝੀ ਹੋਈ ਬੰਦਾ, ਸਿੰਘ ਜਾਂ ਕੌਰ ਸਿੱਖ ਹੈ। ਪਰ ਅਸਲ ਵਿੱਚ ਸਿੱਖ ਜਿਹੜਾ ਆ, ਉਹਦਾ ਅਰਥ ਅਸੀਂ ਜਿਹੜੇ ਪੰਜਾਬੀ ਜਾਣਦੇ ਹਾਂ, ਉਹ ਸਾਰੇ ਹੀ ਜਾਣਦੇ ਹਾਂ ਕਿ ਉਹ ਸਿੱਖਿਆਰਥੀ ਹੁੰਦਾ ਹੈ, ਸਿੱਖਣ ਵਾਲਾ, ਜਿਹੜਾ ਸਦੀਵੀ ਸਿੱਖਦਾ ਰਵੇ।
ਤੇ ਪੂਰਨ ਸਿੱਖ ਕਦੀ ਬਣ ਜਾਵਾਂਗੀ, ਇਹ ਮੈਂ ਨਹੀਂ ਸਮਝਦੀ, ਕਿਉਂਕਿ ਸਿੱਖ ਦਾ ਤੇ ਅਰਥ ਹੀ ਸਿੱਖਣਾ ਹੈ ਤੇ ਮੈਂ ਤੇ ਸਿੱਖਦਾ ਹੀ ਰਹਿਣਾ ਹੈ ਆਖਰੀ ਸਾਹ ਤੱਕ। ਤੇ ਮੈਨੂੰ ਸਿੱਖਣ ਵਾਲੇ ਬਣਨ ਲਈ ਤਿਆਰ ਰਹਿਣਾ ਹੈ। ਮੇਰੇ ਅੰਤਰ 'ਚ ਉਹ ਭਾਵਨਾ ਹੋਣੀ ਚਾਹੀਦੀ ਹੈ ਬਦਲਾਅ ਦੀ ਕਿ ਮੈਂ ਆਪਣੇ ਆਪ ਨੂੰ ਕਿੱਥੇ ਕਿੱਥੇ ਬਦਲਣਾ ਹੈ, ਮੇਰੇ ਸ਼ਬਦ ਗੁਰੂ ਮੈਨੂੰ ਕਿੱਥੇ ਦੱਸ ਰਹੇ ਨੇ ਬਦਲਣ ਨੂੰ। ਉਹਨਾਂ ਚੀਜ਼ਾਂ ਨੂੰ ਮੈਨੂੰ ਹਰ ਵਕਤ ਧਿਆਨ 'ਚ ਰੱਖਣਾ ਹੈ। ਸਿਮਰਨਾ ਮਾਨੇ ਸਵਾਸ ਸਵਾਸ ਯਾਦ ਰੱਖਣਾ, ਸਿਮਰਨ ਕਰਨਾ ਉਹਨਾਂ ਚੀਜ਼ਾਂ ਦਾ। ਸਿਮਰਨ ਦਾ ਮਤਲਬ ਇਹ ਨਹੀਂ ਕਿ ਵਾਹਿਗੁਰੂ ਵਾਹਿਗੁਰੂ ਜਾਂ ਕੁਝ ਹੋਰ ਜਪ ਲਿਆ। ਸਿਮਰਨ ਦਾ ਮਤਲਬ ਇਹ ਸਿਮਰਨਾ ਹੈ ਕਿ ਗੁਰਬਾਣੀ ਵਿੱਚ ਗੁਰੂ ਸਾਹਿਬ ਫਰਮਾਉਂਦੇ ਨੇ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਮਿੱਠ ਬੋਲੜਾ ਜੀ। ਤੇ ਮੈਂ ਮਿੱਠ ਬੋਲੜਾ ਨਹੀਂ ਆ, ਸਿੱਖ ਕਿੱਦਾਂ ਹੋ ਗਿਆ? ਮੇਰੇ ਤੋਂ ਤੇ ਆਪਣੀ ਇੱਕ ਕੌੜਾ ਬੋਲਣ ਦੀ ਭਾਵਨਾ ਨਹੀਂ ਛੱਡੀ ਜਾਂਦੀ, ਮੇਰੇ ਤੋਂ ਤਾਂ ਇੱਕ ਕ੍ਰੋਧ ਨਹੀਂ ਛੱਡਿਆ ਜਾ ਰਿਹਾ, ਮੇਰੇ ਕੋਲੋਂ ਤੇ ਅਪਸ਼ਬਦ ਨਹੀਂ ਛੱਡੇ ਜਾ ਰਹੇ। ਸਾਹਮਣੇ ਵਾਲਾ ਜਰਾ ਜੀ ਕੋਈ ਗੱਲ ਕਹਿ ਦੇਵੇ ਸਹੀ ਤੇ ਮੇਰੇ ਮੂੰਹ ਚੋਂ ਤਾਂ ਅਪਸ਼ਬਦਾਂ ਦਾ ਵੀ ਗੁਰੇਜ਼ ਨਹੀਂ ਹੈ, ਫਿਰ ਤਾਂ ਮੈਂ ਹਟਣਾ ਨਹੀਂ। ਤੇ ਮੈਂ ਸਿੱਖ ਕਿੱਦਾਂ ਹੋ ਸਕਦਾ? ਨਹੀਂ ਹੋ ਸਕਦਾ ਜਦ ਤੱਕ ਇਹਨੂੰ ਨਹੀਂ ਛੱਡਾਂਗਾ। ਇਹਦੇ ਨਾਲ ਜੇਕਰ ਮੈਂ ਹੋਰ ਜਾਵਾਂ ਅੱਗੇ ਤਾਂ ਆਸਾ ਮਹੱਲਾ ਪਹਿਲਾ, ਬਾਬਾ ਜੀ ਫਰਮਾਉਂਦੇ ਹਨ, ਵਾਇਨ ਕੀ ਬਾਣੀ ਆਉਂਦੀ ਹੈ ਸ਼ਲੋਕ ਮਹੱਲੇ ਵਿੱਚ, ਵਾਇਨ ਚੇਲੇ ਨੱਚਣ ਗੁਰ, ਨੱਚਣ ਕੁੱਦਣ ਮਨ ਕਾ ਚਾਉ ਤੱਕ। ਤੇ ਮੈਨੂੰ ਤੇ ਜਿੱਥੇ ਕਿਤੇ ਢੋਲ ਵੱਜਦਾ ਸੁਣ ਜਾਏ, ਮੇਰੇ ਤੇ ਪੈਰ ਥੜਕਣ ਲੱਗ ਪੈਂਦੇ ਨੇ, ਮੈਨੂੰ ਤੇ ਨੱਚਣ ਤੋਂ ਫੁਰਸਤ ਨਹੀਂ। ਔਰ ਬਾਬਾ ਜੀ ਕਹਿੰਦੇ ਨੱਚ ਕੁੱਦ ਕੇ ਕੁਝ ਹਾਸਿਲ ਹੀ ਹੈ ਨਹੀਂ। ਉਹ ਜਿਹਨਾਂ ਨੇ ਚੇਲੇ ਬਣਾਏ ਹੈ ਵੀ ਨੱਚ ਕੁੱਦ ਕੇ ਜਾਂ ਮੈਡੀਟੇਸ਼ਨ ਕਰਕੇ ਕਿਸੇ ਤਰੀਕੇ ਰੱਬ ਮਿਲਦਾ ਆ ਜਾਂ ਪਰਮਾਤਮਾ, ਉਹ ਨਹੀਂ ਮਿਲਦਾ। ਇਹ ਗੁਰਬਾਣੀ ਕਲੀਅਰ ਕਰਦੀ ਹੈ ਸਾਨੂੰ, ਪਰ ਅਸੀਂ ਆ ਕਿ ਹਟਦੇ ਹੀ ਨਹੀਂ। ਇਹ ਮੇਰੀਆਂ ਕਮੀਆਂ ਨੇ ਕਿ ਮੈਨੂੰ ਕਿਤੇ ਗਾਣਾ ਉੱਚਾ ਸੁਣ ਜਾਏ ਵੱਜਦਾ ਹੋਇਆ ਤੇ ਮੇਰੇ ਤੇ ਪੈਰ ਥੜਕਣ ਲੱਗ ਪੈਂਦੇ ਨੇ। ਇਹ ਮੇਰੀ ਕਮੀ ਹੈ, ਮੈਂ ਗੁਰਸਿੱਖ ਨਹੀਂ ਹੋ ਸਕਦਾ। ਸਿੱਖ ਤੇ ਮੈਂ ਕਦੇ ਵੀ ਨਹੀਂ ਹੋ ਸਕਣਾ, ਕਿਉਂਕਿ ਸਿੱਖਦੇ ਹੀ ਰਹਿਣਾ ਮੈਂ, ਪਰ ਮੈਨੂੰ ਬਦਲਾਵ ਜ਼ਰੂਰੀ ਹੈ ਆਪਣੇ ਅੰਦਰ ਲੈ ਕੇ ਆਉਣੇ। ਉਹਦੇ ਲਈ ਮੈਂ ਆਪਣੇ ਆਪ ਨੂੰ ਤਿਆਰ ਹਰ ਵੇਲੇ ਕਰਨਾ ਹੈ। ਇਸ ਦੇ ਅੰਦਰ ਅਗਲੀ ਚੀਜ਼ ਆਉਂਦੀ ਹੈ ਮੇਰੇ ਘਰ ਦੇ ਰਸਮੋ ਰਿਵਾਜ, ਜਿਨ੍ਹਾਂ ਨੂੰ ਛੱਡਣ ਨੂੰ ਗੁਰਮਤਿ ਸਾਨੂੰ ਸਭ ਤੋਂ ਪਹਿਲੋਂ ਮਨ੍ਹਾ ਕਰਦੀ ਹੈ। ਜਿੱਦਣ ਸਿੰਘ ਤੇ ਕੌਰ ਸਜ ਜਾਂਦੇ ਹਾਂ, ਉੱਦਣ ਸਾਨੂੰ ਘਰ ਚੋਂ ਇਹ ਰਿਵਾਜ ਕੱਢਣੇ ਹੁੰਦੇ ਹੈ, ਪਰ ਅਸੀਂ ਕੱਢਦੇ ਹੀ ਨਹੀਂ। ਅਸੀਂ ਸਿੱਖ ਉੱਦਾਂ ਤੇ ਬਣ ਜਾਂਦੇ ਹਾਂ ਕਿਉਂਕਿ ਅਸੀਂ ਸਿੱਖਾਂ ਘਰ ਜਨਮੇ ਹਾਂ ਜਾਂ ਅਸੀਂ ਸਮਝਦੇ ਹਾਂ ਅੰਮ੍ਰਿਤ ਛਕ ਕੇ ਸਿੱਖ ਹੋ ਗਏ, ਪਰ ਅਸੀਂ ਰਿਵਾਜ ਨਹੀਂ ਛੱਡਦੇ। ਸਾਡੇ ਘਰ ਮੁੰਡੇ ਨੇ ਘੋੜੀ ਚੜ੍ਹਨਾ ਹੋਵੇ ਤੇ ਪਹਿਲੇ ਨਹਾਉਣ ਵੇਲੇ ਚੱਪਣੀਆਂ ਤੋੜ ਲੈ, ਆਹ ਕਰ ਲੈ, ਉਹ ਕਰ ਲੈ। ਮੈਂ ਗੁਮਾਨ ਨਹੀਂ ਕਰਦੀ, ਪਰ ਮੈਂ 2 ਸਾਲ ਪਹਿਲੇ ਪੁੱਤਰ ਦਾ ਵਿਆਹ ਕੀਤਾ ਹੈ। ਮੇਰੇ ਘਰ ਕੋਈ ਰਿਵਾਜ ਨਹੀਂ ਹੋਇਆ, ਕੋਈ ਵੀ ਰਿਵਾਜ ਨਹੀਂ ਕੀਤਾ ਔਰ ਵਾਹਿਗੁਰੂ ਦੀ ਬੜੀ ਮਿਹਰ ਹੈ, ਬਹੁਤ ਸੋਹਣਾ ਵਸਦੇ ਪਏ ਹੈ ਬੱਚੇ।
ਤੇ ਇਹਨਾਂ ਰਿਵਾਜਾਂ ਦੀ ਸਾਨੂੰ ਕੋਈ ਲੋੜ ਨਹੀਂ। ਮੇਰੇ ਘਰ ਕੋਈ ਰਿਵਾਜ ਨਹੀਂ ਹੁੰਦਾ, ਕੋਈ ਦੀਵਾ ਨਹੀਂ, ਕੋਈ ਧੂਫ ਨਹੀਂ, ਕੋਈ ਬੱਤੀ ਨਹੀਂ। ਹੁਣ ਇਹਦੇ 'ਚ ਅਗਲੀ ਮੇਰੀ ਕਮੀ ਕੀ ਆਉਂਦੀ ਹੈ ਕਿ ਮੈਂ ਕਿਉਂ ਨਹੀਂ ਹਾਂ? ਜਦੋਂ ਮੈਂ ਆਪਣੇ ਰਿਸ਼ਤੇਦਾਰਾਂ ਦੇ ਜਾਂਦੀ ਹਾਂ, ਉੱਥੇ ਮੈਂ ਚੁੱਪ ਕਰ ਜਾਂਦੀ ਹਾਂ, ਉਹਨਾਂ ਨੂੰ ਟੋਕਦੀ ਨਹੀਂ ਹਾਂ। ਉਹਨਾਂ ਨੇ ਕੁੰਭ ਰੱਖ ਲਿਆ ਅਖੰਡ ਪਾਠ 'ਚ ਤੇ ਮੈਂ ਉਹਨਾਂ ਨੂੰ ਕਹਿਣਾ ਨਹੀਂ ਕਿ ਭੈਣ ਜੀ, ਇਹ ਗੁਰਬਾਣੀ ਮਨਾ ਕਰਦੀ ਹੈ ਜਾਂ ਵੀਰ ਜੀ ਨਾ ਰੱਖੋ। ਇੱਕ ਵਾਰੀ ਕਵਾਂ ਤੇ ਸਹੀ, ਨਾ ਮੰਨਣ ਕੋਈ ਗੱਲ ਨਹੀਂ, ਪਰ ਮੇਰਾ ਫਰਜ਼ ਹੈ ਮੈਂ ਹਰ ਵਾਰੀ ਜਾ ਕੇ ਕਹਾਂ। ਜਦੋਂ ਮੈਂ ਜਿੱਥੇ ਦੇਖਾਂ, ਮੇਰਾ ਫਰਜ਼ ਹੈ ਮੈਂ ਬੋਲਾਂ, ਕਿਉਂਕਿ ਸੱਚ ਨੂੰ ਬੋਲਦੇ ਰਹਿਣਾ ਜ਼ਰੂਰੀ ਹੈ ਤਾਂ ਕਿ ਸੱਚ ਜਿੰਦਾ ਰਵੇ, ਨਹੀਂ ਤੇ ਸੱਚ ਗਵਾਚ ਜਾਏਗਾ, ਜਿੱਦਾਂ ਅੱਜ ਪਾਂਡੇ ਨੇ ਸਾਨੂੰ ਭਰਮਾਂ 'ਚ ਪਾ ਦਿੱਤਾ। ਮੇਰੇ ਵੀਰ ਬਹੁਤ ਸੋਹਣਾ ਸੋਹਣਾ ਬੋਲ ਕੇ ਗਏ ਨੇ ਇਹਨਾਂ ਬਾਰੇ। ਵੀਰ ਰਣਜੋਤ ਸਿੰਘ ਜੀ ਬਹੁਤ ਸੋਹਣਾ ਬੋਲ ਗਏ ਨੇ, ਹੋਰ ਵੀ ਦੋ ਜਣੇ ਤਿੰਨ ਜਣੇ ਬਹੁਤ ਅੱਛਾ ਬੋਲ ਗਏ ਨੇ, ਤੇ ਮੈਨੂੰ ਉਹਨਾਂ ਤੇ ਕਲੀਅਰ ਕਰਨ ਦੀ ਲੋੜ ਨਹੀਂ। ਤੇ ਮੈਂ ਇਹ ਸਮਝਦੀ ਹਾਂ ਕਿ ਜਦੋਂ ਅਸੀਂ ਕਿਸੇ ਦੇ ਜਾਂਦੇ ਹਾਂ, ਹੁਣ ਜਿਵੇਂ ਅਸੀਂ ਹਾਂ, ਅਸੀਂ ਅੱਜ ਸਮਝ ਆ ਰਹੀ ਹੈ ਸਿੱਖੀ, ਸਿੱਖਾਂ ਘਰ ਜੰਮੇ ਹਾਂ, ਸਿੱਖੀ ਦੀ ਪਾਠ ਕਰ ਰਹੇ ਹਾਂ ਜਦੋਂ ਜੰਮੇ ਹਾਂ, ਪਰ ਸਾਨੂੰ ਸਮਝ ਨਹੀਂ ਸੀ। ਸਮਝ ਅੱਜ ਕੁਝ ਸਾਲਾਂ ਤੋਂ ਆਉਣ ਲੱਗੀ ਹੈ। ਹੁਣ ਇਸ ਸਮਝ ਨੂੰ ਹੋਰਨਾਂ ਤੱਕ ਵੀ ਪਹੁੰਚਾਈਏ। ਜ਼ੂਮ ਸੈਸ਼ਨਸ ਵਿੱਚ ਜਿੰਨੇ ਲੋਕੀ ਜੁੜਦੇ ਆ, ਉਹਨਾਂ ਨੂੰ ਤੇ ਸਮਝ ਆ ਗਈ ਹੈ, ਇੰਟਰਸਟ ਆ ਰਿਹਾ ਤਾਂ ਜੁੜ ਰਹੇ ਨੇ, ਪਰ ਹੋਰਨਾਂ ਤੱਕ ਕਿੱਦਾਂ ਪਹੁੰਚਾਉਣੀ ਹੈ, ਅਸੀਂ ਇਸ ਬਾਰੇ ਸੋਚੀਏ ਤਾਂ ਕਿ ਅਸੀਂ ਸਿੱਖ ਬਣ ਸਕੀਏ। ਆਇਓ ਸੁਣਨ ਪੜਨ ਕੋ ਬਾਣੀ, ਤੇ ਮੈਂ ਸੁਣਨੀ ਵੀ ਹੈ ਤੇ ਮੈਂ ਪੜ੍ਹਨੀ ਵੀ ਹੈ ਤੇ ਵਿਚਾਰਨੀ ਵੀ ਹੈ। ਇਹ ਮੈਨੂੰ ਹੁਕਮ ਹੈ ਮੇਰੇ ਗੁਰੂ ਦਾ, ਤਾਂ ਮੈਂ ਸਿੱਖ ਬਣ ਸਕਣਾ ਜੇ ਮੈਂ ਇਹਨਾਂ ਕੰਮਾਂ ਨੂੰ ਕਰਾਂ ਤੇ ਜੇ ਮੈਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਫੋਲੋ ਕਰਾਂ। ਪਰ ਮੈਂ ਕਰਦੀ ਨਹੀਂ। ਮੈਨੂੰ ਕਿਸੇ ਦੇ ਵੱਲੋਂ ਸੁਨੇਹਾ ਆ ਗਿਆ ਕਿ ਅੱਜ ਸਾਡੇ ਘਰ ਫਲਾਣੇ ਸਾਡੇ ਬਾਬਾ ਜੀ ਦਾ ਸਤਸੰਗ ਰੱਖਣਾ ਹੈ ਜਾਂ ਇਹ ਸਾਡੇ ਘਰ ਕੀਰਤਨ ਹੈ, ਫਲਾਨੀ ਦੇਵੀ ਦਾ ਜਾਗਰਣ ਹੈ, ਤੇ ਮੈਂ ਤੁਰ ਪੈਂਦੀ ਹਾਂ ਉੱਥੇ, ਔਰ ਉੱਥੇ ਜਾ ਕੇ ਮੈਂ ਵੀ ਤਾੜੀਆਂ ਮਾਰਦੀ ਹਾਂ ਤੇ ਨੱਚ ਲੈਂਦੀ ਹਾਂ। ਤੇ ਫਿਰ ਮੈਂ ਸਿੱਖ ਕਿੱਦਾਂ ਬਣਨਾ ਹੈ? ਇਹ ਚੀਜ਼ਾਂ ਮੈਨੂੰ ਛੱਡਣੀਆਂ ਪੈਣਗੀਆਂ, ਤਾਂ ਮੈਂ ਸਿੱਖ ਬਣ ਸਕਦੀ ਹਾਂ। ਮੈਂ ਸਿੱਖੀ 'ਚ ਨਹੀਂ ਹਾਂ, ਮੈਂ ਨਹੀਂ ਮੰਨਦੀ ਕਿ ਮੈਂ ਸਿੱਖ ਹਾਂ। ਸ਼ੁਕਰ ਕਰਦੀ ਹਾਂ ਕਿ ਸਮਝ ਆਉਣ ਲੱਗ ਪਈ ਹੈ ਕਿ ਸਿੱਖੀ ਕੀ ਹੈ। ਇਹ ਬੜਾ ਵੱਡਾ ਸ਼ੁਕਰਾਨਾ ਹੈ। ਹੁਣ ਇਹਦੇ ਉੱਤੇ ਅਮਲ ਕਰਨਾ ਮੇਰਾ ਆਪਣਾ ਫਰਜ਼ ਹੈ। ਮੈਨੂੰ ਲੱਗਦਾ ਮੇਰਾ ਸਮਾਂ ਹੈਗਾ ਵੀਰ ਜੀ, ਤੇ ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਬਈ ਸਿੱਖੀ ਵੱਲ ਤੁਰੀਏ, ਹਉਮੈ ਛੱਡੀਏ, ਆਪਣੇ ਬੋਲ ਪ੍ਰੇਮ ਭਾਵਨਾ ਨਾਲ ਬੋਲੀਏ। ਕ੍ਰੋਧ ਆਉਂਦਾ ਹੈ, ਮੰਨਿਆ, ਜ਼ਰੂਰ ਆਉਂਦਾ ਹੈ, ਜਦੋਂ ਕਿਤੇ ਗੁੱਸਾ ਆ ਜਾਂਦਾ ਹੈ। ਅਸੀਂ ਤੇ ਆਪਣੇ ਬੱਚਿਆਂ ਨੂੰ ਹੀ ਨਹੀਂ ਛੱਡਦੇ ਕ੍ਰੋਧ ਕਰਨ ਲੱਗਿਆਂ, ਅਸੀਂ ਤੇ ਨਿਆਣਿਆਂ ਨੂੰ ਹੀ ਕੁੱਟ ਛੱਡੀਦਾ। ਉਹਨਾਂ ਨੂੰ ਹੀ ਮੈਂ ਦੇਖਿਆ ਬੀਬੀਆਂ ਕਿੰਨੀਆਂ ਗੰਦੀਆਂ ਗਾਲਾਂ ਕੱਢ ਜਾਂਦੀਆਂ ਨੇ, ਵਿਚਾਰਦੀਆਂ ਹੀ ਨਹੀਂ। ਔਰ ਅੱਜ ਕੱਲ੍ਹ ਤੇ ਵੀਰ ਵੀ ਘੱਟ ਨਹੀਂ ਨੇ, ਬਹੁਤ ਗੰਦੀਆਂ ਗਾਲਾਂ ਆਪਣੀਆਂ ਧੀਆਂ ਨੂੰ ਕੱਢ ਰਹੇ ਹੁੰਦੇ ਨੇ, ਮਾਂ ਭੈਣ ਦੀਆਂ। ਉਹਨਾਂ ਨੂੰ ਗੱਲ ਕਰਨ ਦਾ ਹੀ ਨਹੀਂ ਪਤਾ, ਮਾਂ ਭੈਣ ਦੀ ਗਾਲ ਦੇ ਕੇ ਧੀ ਨਾਲ ਗੱਲ ਕਰ ਰਹੇ ਹੁੰਦੇ ਨੇ। ਤੇ ਕਿੱਥੋਂ ਸਿੱਖ ਬਣਾਂਗੇ? ਪਹਿਲੇ ਆਪਣੀ ਬੋਲ ਬਾਣੀ ਸੁਧਾਰੀਏ। ਸਵ ਪੜਚੋਲ ਬਹੁਤ ਜ਼ਰੂਰੀ ਹੈ ਸਿੱਖੀ ਲਈ। ਜੇ ਅਸੀਂ ਸਿੱਖ ਬਣਨਾ ਹੈ ਨਾ, ਸਵ ਪੜਚੋਲ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਮੇਰੀ ਇਹਨਾਂ ਸ਼ਬਦਾਂ ਦੇ ਨਾਲ ਮੈਂ ਵਿਰਾਮ ਲੈਂਦੀ ਹਾਂ ਤੇ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਮੈਨੂੰ ਸੁਣਨ ਲਈ, ਕਿਉਂਕਿ ਮੈਂ ਸਮਾਂ ਜ਼ਿਆਦਾ ਨਾ ਲੈਂਦੇ ਹੋਏ, ਆਪਣੇ ਸਮੇਂ ਨੂੰ ਪੂਰੇ ਰੱਖਦੇ ਹੋਏ ਬਾਕੀ ਦਾ ਸੈਸ਼ਨ ਤੁਸੀਂ ਜਾਰੀ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।